ਬੰਦਿਆ ਵੇਖੀਂ ਤੂੰ ਹਨਾ, ਕੁੱਤੇ ਦੀ ਮੌਤ 'ਤੇ ਮਰਨਾ ਤੂੰ। ਜਿੱਦਾਂ ਹਨਾ ਗਰਮੀ ਹੋਈ ਆ, ਤਪਸ਼ ਹੋਈ ਆ, ਕੁੱਤੇ ਤਾਂ ਹਾਲੇ ਫਿਰ ਵੀ ਬਚ ਜਾਣਗੇ ਮੈਨੂੰ ਲੱਗਦਾ, ਪਰ ਤੇਰਾ ਬਚਣਾ ਬੜਾ ਮੁਸ਼ਕਲ ਆ। ਤੂੰ ਕੋਈ ਦਰਖਤ ਨਹੀਂ ਛੱਡਿਆ, ਧਰਤੀ ਹੇਠੋਂ ਪਾਣੀ ਖਿੱਚਣ 'ਤੇ ਤੇਰਾ ਪੂਰਾ ਜ਼ੋਰ ਲੱਗਾ ਹੋਇਆ ਇਹਨੂੰ ਬੰਜਰ ਬਣਾਉਣ 'ਤੇ। ਕੋਠੀਆਂ 'ਤੇ ਤੂੰ ਮਾਰਬਲ ਪੱਥਰ ਲਾਈ ਜਾਂਦਾ, ਤਪਸ਼ ਮਾਰਦਾ। ਘਰ ਥੋੜ੍ਹਾ ਬਣਾਉਂਦੇ ਆਪਾਂ, ਆਪਾਂ ਤਾਂ ਤੰਦੂਰ ਬਣਾਉਂਦੇ, ਤੰਦੂਰ। ਤੰਦੂਰ ਫਿਰ ਤਪਦੇ ਆ, ਫਿਰ ਏ ਸੀ ਨੂੰ ਅੱਗ ਲਾਉਂਦੇ ਆ, ਏ ਸੀ ਫਿਰ ਬਾਹਰਲੀ ਹਵਾ ਨੂੰ ਗਰਮ ਕਰਦਾ। ਇਸ ਕਰਕੇ ਬੰਦਿਆ ਸੁਧਰ ਜਾ ਤੂੰ, ਚੰਗਾ ਰਹੂੰਗਾ। ਜਿਹੜਾ ਬੰਦਾ ਕਹਿੰਦਾ ਹਨਾ ਮੈਂ ਲੋਕ ਭਲਾਈ ਦੇ ਕੰਮ ਕਰਨਾ, ਮੈਂ ਸੋਸ਼ਲ ਵਰਕਰ ਬਣਨਾ, ਪਰ ਮੇਰੇ ਕੋਲ ਹੈ ਨਹੀਂ ਗਾ ਕੋਈ ਪੈਸਾ, ਹੈ ਨਹੀਂ ਗਾ ਕੋਈ ਪਲੇਟਫਾਰਮ, ਹੈ ਨਹੀਂ ਗਾ, ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਭਰਾਵਾ, ਪਲੇਟਫਾਰਮ ਕਿਸੇ ਦੀ ਲੋੜ ਨਹੀਂ, ਪੈਸੇ ਕਿਸੇ ਦੀ ਲੋੜ ਨਹੀਂ। ਆਪਣਾ ਆਧਾਰ ਕਾਰਡ ਚੱਕ, ਸਰਕਾਰੀ ਨਰਸਰੀ 'ਚ ਜਾ, ਬਰਸਾਤਾਂ ਸ਼ੁਰੂ ਹੋ ਜਾਣੀਆਂ ਆ, ਬੂਟੇ ਉੱਥੋਂ ਦਸ ਤੈਨੂੰ ਮਿਲ ਜਾਣੇ ਫ੍ਰੀ। ਬੂਟੇ ਲਿਆ ਕੇ ਹੈ ਨਾ, ਜਿੱਥੇ ਸਰਕਾਰੀ ਜਗ੍ਹਾ ਤੈਨੂੰ ਮਿਲਦੀ ਹੈ ਜਿਹੜੀ ਤੇਰੇ ਘਰ ਦੇ ਲਾਗੇ ਹੋਵੇ, ਸੜਕ ਦੇ ਕੰਢੇ, ਤਾਂ ਬੂਟੇ ਲਾ ਦੇ ਅਤੇ ਉਹਨਾਂ ਨੂੰ ਪਾਲ ਦੇ। ਮੈਂ ਕਹਿੰਦਾ ਤੈਨੂੰ ਹੈ ਨਾ ਤੇਰੀਆਂ ਸੱਤਾਂ ਸੱਤ ਕੁਲਾਂ ਤਰ ਜਾਣਗੀਆਂ ਜੇ ਤੂੰ ਪੰਜਾਬ ਨੂੰ ਬਚਾਉਣ ਦੇ ਵਿੱਚ ਆਪਦਾ ਹਿੱਸਾ ਪਾ ਦੂੰਗਾ। ਹੋਰ ਕੋਈ ਤੈਨੂੰ ਸੋਸ਼ਲ ਵਰਕਰ ਕਰਨ ਦੀ ਲੋੜ ਨਹੀਂ, ਕੋਈ ਗਰੀਬ ਦਾ ਇਲਾਜ ਕਰਾਉਣ ਦੀ ਲੋੜ ਨਹੀਂ ਤੈਨੂੰ। ਇਲਾਜ ਆਪੇ ਹੋ ਜਾਣਾ ਜਦੋਂ ਹਵਾ ਸਾਫ਼ ਹੋ ਗਈ, ਹਵਾ ਠੰਡੀ ਹੋ ਗਈ, ਆਕਸੀਜਨ ਦੀ ਮਾਤਰਾ ਜਿਹੜੀ ਆ, ਜਿਹਨੂੰ ਕਹਿੰਦੇ ਏਅਰ ਕੁਆਲਿਟੀ ਇੰਡੈਕਸ ਜਿਹੜਾ ਆ, ਉਹ ਜਦੋਂ ਤੇਰੇ ਲਾਏ ਹੋਏ ਬੂਟਿਆਂ ਨਾਲ ਸਹੀ ਹੋ ਗਿਆ, ਬਾਰਿਸ਼ਾਂ ਹੋਣ ਲੱਗ ਪਈਆਂ, ਧਰਤੀ ਵਾਲਾ ਪਾਣੀ ਸਹੀ ਹੋ ਗਿਆ, ਇਹ ਸਾਰਾ ਕੁਝ ਸੈੱਟ ਹੋ ਜਾਣਾ। ਮਿੱਤਰਾ, ਜੇ ਤੂੰ ਕੁਛ ਕਰ ਸਕਦਾ ਪੰਜਾਬ ਲਈ, ਆਪਣੇ ਬੱਚਿਆਂ ਲਈ, ਆਪਦੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ, ਕਿਉਂਕਿ ਸਾਰੇ ਸਮਾਜ ਲਈ ਇਹਦੇ ਵਿੱਚ ਹੀ ਭਲਾ ਆ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਮਿੱਤਰੋ, ਜੇ ਬਚਣਾ ਹੈ ਨਾ, ਜਿੰਨੀ ਗਰਮੀ ਹੋ ਗਈ ਆ, ਆਹ ਕੱਲ੍ਹ ਦੇ ਤਾਂ ਏ ਸੀ ਵੀ ਗਿਆਰਾਂ ਸਾਢੇ ਗਿਆਰਾਂ ਵਜੇ ਕੰਮ ਛੱਡ ਜਾਂਦੇ ਪਿੰਡਾਂ ਦੇ ਜਿਹੜੇ ਵਿਚਾਲੇ ਜਿਹੇ ਲੱਗੇ ਆ, ਜਿੱਥੇ ਵੋਲਟ ਮੀਟਰ ਹੈ ਨਹੀਂ ਗੇ। ਅਤੇ ਜਿਹੜੇ ਹਾਲੇ ਜਿਨ੍ਹਾਂ ਦੇ ਟਰਾਂਸਫਾਰਮਰ ਮੁੱਢ ਹੈਗੇ ਆ, ਅਤੇ ਬਿਜਲੀ ਵਿਭਾਗ ਵੀ ਵਿਚਾਰਾ ਕੀ ਕਰੂਗਾ। ਕੱਲ੍ਹ ਕਹਿੰਦੇ ਸੀ ਪੰਦਰਾਂ ਹਜ਼ਾਰ ਕਿਲੋਵਾਟ ਜਿਹੜੀ ਆ, ਕਿਹੜੀ ਹੁੰਦੀ ਉਹ ਮੈਗਾਵਾਟ, ਉਹਦੀ ਜ਼ਰੂਰਤ ਵੱਧ ਗਈ ਆ। ਕਿੱਥੋਂ ਇੰਨੀ ਬਿਜਲੀ ਲਿਆਉਣਗੇ? ਇੱਕ ਘਰ ਦੇ ਵਿੱਚ ਤਿੰਨ ਤਿੰਨ ਏ ਸੀ ਲੱਗੇ ਹੋਏ ਆ ਹੈ ਨਾ। ਅਤੇ ਏਸੀਆਂ ਤੋਂ ਬਿਨਾਂ ਜਿਹੜੇ ਹਿਸਾਬ ਨਾਲ ਆਪਾਂ ਘਰ ਬਣਾਏ ਹੋਏ ਆ ਪੱਥਰ ਲਾ ਲਾ ਕੇ, ਵਾਕਿਆ ਉਹ ਘਰ ਨਹੀਂ ਹੈਗੇ, ਉਹ ਤੰਦੂਰ ਹੈਗੇ, ਇੰਨਾ ਤਪਦੇ ਆ ਹੈ ਨਾ। ਉਹ ਮੈਂ ਟਹਿਣੇ ਦੀ ਗੱਲ ਚੇਤੇ ਆ ਗਈ, ਕਹਿੰਦਾ ਵੀ ਜੇ ਸਿਰ ਦੇ ਉੱਤੇ ਆਂਡਾ ਭੰਨ ਲਵੇ ਤਾਂ ਆਮਲੇਟ ਬਣ ਜਾਣੀ ਆ। ਵਾਕਿਆ ਗੱਲ ਸਹੀ ਆ ਮਿੱਤਰਾ, ਆਮਲੇਟ ਤਾਂ ਮੈਂ ਕਹਿੰਦਾ ਬੰਦੇ ਦਾ ਉੱਦਾਂ ਹੀ ਬਣ ਗਿਆ ਹੁਣ।
ਜੇ ਕੁਝ ਕਰ ਸਕਦੇ ਹੈ ਨਾ, ਸੋਸ਼ਲ ਵਰਕਰ ਕਰਨ ਦਾ ਜਿਹਨੂੰ ਚਾਅ ਆ, ਜਿਹਨੂੰ ਰੱਬ ਨੂੰ ਮਿਲਣ ਦਾ ਚਾਅ ਆ ਹੈ ਨਾ, ਜਿਹੜਾ ਕਹਿੰਦਾ ਮੈਂ ਕੁਝ ਕਰਾਂ ਸਮਾਜ ਲਈ, ਤਾਂ ਮਿੱਤਰਾ ਕੁਝ ਨਾ ਕਰ, ਬੂਟੇ ਲਿਆ ਸਰਕਾਰੀ ਨਰਸਰੀ ਚੋਂ ਦਸ, ਆਧਾਰ ਕਾਰਡ ਲੈ ਜੀ ਆਪਦਾ, ਤੈਨੂੰ ਮਿਲ ਜਾਣੇ ਫਰੀ। ਨਹੀਂ ਤਾਂ ਨਰੇਗਾ ਵਾਲੇ ਕਿਸੇ ਸਰਪੰਚ ਨੂੰ ਮਿਲਣੀ, ਨਰੇਗਾ ਵਾਲੇ ਬੂਟੇ ਸਾਰਿਆਂ ਪਿੰਡਾਂ 'ਚ ਆਉਣੇ ਆ ਪੰਜ ਪੰਜ ਸੌ। ਤਾਂ ਬੂਟੇ ਉੱਥੋਂ ਦਸ ਦੇ ਵੀ ਭਾਵੇਂ ਪੰਜ ਲੈ ਲਈ, ਪਰ ਉਹਨੂੰ ਪਾਲ ਦੇਈਂ, ਦੋ ਸਾਲ ਲਾ ਦੀ ਉਹਨਾਂ 'ਤੇ। ਐਤਵਾਰ ਦਾ ਦਿਨ ਰੱਖ ਲਈ ਵੀ ਐਤਵਾਰ ਨੂੰ ਪਾਣੀ ਪਾਉਣਾ ਆ ਅਤੇ ਲਾਗਿਓਂ ਘਾਹ ਗੁੱਡਣਾ। ਅਤੇ ਮੈਨੂੰ ਲੱਗਦਾ ਵੀ ਇਹ ਤੋਂ ਵੱਡੀ ਕੋਈ ਵੀ ਸੇਵਾ ਹੈ ਨਹੀਂ ਹੁਣ। ਜੇ ਹੁਣ ਲੋੜ ਆ ਪੰਜਾਬ ਨੂੰ ਹੈ ਨਾ, ਤਾਂ ਉਹ ਪੌਦਿਆਂ ਦੀ ਲੋੜ ਆ, ਉਹ ਵੱਡੇ ਦਰੱਖਤਾਂ ਦੀ ਲੋੜ ਆ। ਸਾਰਾ ਕੁਝ ਛੱਡ ਕੇ ਸਾਰੇ ਮੇਰੇ ਵੀਰ ਭੈਣ ਭਰਾ ਹੈ ਨਾ, ਲੱਕ ਬੰਨ੍ਹ ਲਓ ਇੱਕ ਵਾਰੀ ਕਿ ਅਸੀਂ ਆਹ ਪੰਜਾਂ ਸਾਲਾਂ ਦੇ ਵਿੱਚ ਵਿੱਚ ਇਹਨੂੰ ਗਰੀਨਲੈਂਡ ਬਣਾਉਣਾ। ਜਿਹਦੇ ਬੰਨੇ 'ਤੇ ਦਰੱਖਤ ਹੈਗਾ ਆ, ਚਾਹੇ ਫਸਲ ਮਾਰਦਾ ਥੋੜ੍ਹੀ ਬਾਹਲੀ, ਉਹਨੂੰ ਵੀ ਬੇਨਤੀ ਆ ਭਰਾ ਰਹਿਣ ਦੇ, ਇਹਨੂੰ ਪੱਟੀ ਨਾ, ਇਹਨੂੰ ਵੱਢੀ ਨਾ, ਇਹਨੂੰ ਸਾਂਭ ਲਈ ਜਿੱਦਾਂ ਦਾ ਹੈਗਾ ਆ। ਅਤੇ ਜਿਹੜੇ ਹਿਸਾਬ ਨਾਲ ਨਹੀਂ ਤਾਂ ਕੁਦਰਤ ਹੈ ਨਾ, ਕਿਉਂਕਿ ਕੁਦਰਤ ਦੇ ਆਪਾਂ ਜਦੋਂ ਉਹਦੇ ਨਾਲ ਖਿਲਵਾੜ ਕੀਤਾ ਆ ਤਾਂ ਉਹਨੇ ਫਿਰ ਕਰਨਾ ਹੀ ਆ। ਅਤੇ ਹੁਣ ਜਿਹੜੇ ਹਿਸਾਬ ਨਾਲ ਤਪਸ਼ ਕੱਲ੍ਹ ਦੀ ਵਧੀ ਆ ਹੈ ਨਾ, ਅਤੇ ਹਾਲ ਹੋਏ ਆ ਮੰਦੇ, ਜਾਨਵਰ ਪੰਛੀ ਵਿਚਾਰੇ ਵਿਲਕਦੇ ਫਿਰਦੇ ਆ ਅਤੇ ਕਸੂਰਵਾਰ ਅਸੀਂ ਆ। ਸਾਡੇ ਸਾਡੀਆਂ ਅਣਗਹਿਲੀਆਂ ਦਾ ਜਾਂ ਸਾਡੀ ਕੀ ਕਹਿੰਦੇ ਹੁੰਦੇ ਆ ਵੀ ਮਾੜੀ ਬੁੱਧੀ ਦਾ ਕਰਕੇ ਅਕਲ ਨਹੀਂ ਸੀ ਸਾਨੂੰ, ਅਸੀਂ ਕੁਦਰਤ ਦਾ ਇੰਨਾ ਨੁਕਸਾਨ ਕਰ ਲਿਆ ਕਿ ਉਹ ਭੁਗਤਣਾ ਸਾਰਿਆਂ ਨੂੰ ਪੈ ਰਿਹਾ। ਬੰਦਾ ਤਾਂ ਫਿਰ ਵੀ ਏ ਸੀ ਊਸੀ ਲਾ ਕੇ ਬਹਿ ਜੂਗਾ ਜਿੰਨੇ ਕੁ ਚਿਰ ਲਾਈਟ ਆਉਂਦੀ ਆ, ਕਿੰਨਾ ਕੁ ਚਿਰ ਬਿਜਲੀ ਕੋਲੇ ਵਾਲੀ ਫੂਕ ਲਾਉਂਗੇ ਤੁਸੀਂ? ਕਿਸੇ ਟਾਈਮ ਤਾਂ ਸਾਰਾ ਕੁਝ ਮੁੱਕਣਾ ਹੀ ਆ, ਪਰ ਜਦੋਂ ਇੰਨੀ ਤਪਸ਼ ਹੋ ਜੂਗੀ, ਟਰਾਂਸਫਾਰਮਰ ਕੀ ਕਰਨਗੇ, ਬਿਜਲੀ ਘਰ ਕੀ ਕਰਨਗੇ, ਇੰਨੇ ਏ ਸੀ ਕਿੱਦਾਂ ਚੱਲਣਗੇ? ਕਿਉਂਕਿ ਜਿੱਦਾਂ ਦੇ ਦੇਸ਼ 'ਚ ਤੁਸੀਂ ਰਹਿ ਰਹੇ ਆ, ਜਿੱਦਾਂ ਦਾ ਇੱਥੇ ਢਾਂਚਾ ਆ ਹੈ ਨਾ, ਇਹ ਇੱਕੋ ਹੀ ਇਹਦਾ ਹੱਲ ਹੈਗਾ ਆ ਕਿ ਵੱਧ ਤੋਂ ਵੱਧ ਦਰੱਖਤ ਲਾ ਲਓ ਅਤੇ ਉਹਨਾਂ ਨੂੰ ਪਾਲ ਲਓ। ਲਾ ਕੇ ਫੋਟੋ ਖਿੱਚ ਕੇ ਨਾ ਇਕੱਲਾ ਸਾਰ ਲਿਓ, ਖਿੱਚੋ ਫੋਟੋ, ਪਾਓ ਸੋਸ਼ਲ ਮੀਡੀਆ 'ਤੇ, ਪ੍ਰਚਾਰ ਕਰੋ ਦੱਬ ਕੇ ਇਹਨੂੰ। ਪਰ ਇਹ ਆ ਵੀ ਮਿੱਤਰੋ, ਉਹਨੂੰ ਪਾਲ ਲਿਓ ਬੂਟਿਆਂ ਨੂੰ ਜਿੱਦਾਂ ਵੀ ਹੋ ਸਕੇ। ਜੇ ਕੋਈ ਗੁੱਜਰਾਂ ਦਾ ਕੋਈ ਖਾ ਵੀ ਜਾਂਦਾ, ਕੋਈ ਬੱਕਰੀ ਖਾ ਵੀ ਜਾਂਦੀ, ਕੋਈ ਸ਼ਰਾਰਤੀ ਪੱਟ ਵੀ ਜਾਂਦਾ, ਤਾਂ ਤੇਰਾ ਕੰਮ ਆ ਕਰਮ ਕਰਨਾ, ਤੇਰਾ ਕੰਮ ਆ ਪੌਦਿਆਂ ਨੂੰ ਲਾਉਣਾ ਅਤੇ ਉਹਨਾਂ ਨੂੰ ਪਾਲਣਾ। ਜਿਹੜਾ ਕਰੂਗਾ ਉਹ ਭਰੂਗਾ ਹੈ ਨਾ। ਕਈ ਮੇਰੇ ਵੀਰ ਭੈਣ ਆ, ਉਹ ਮੈਨੂੰ ਦੱਸਦੇ ਸੀ, ਕਹਿੰਦੇ ਯਾਰ ਅਸੀਂ ਪੌਦੇ ਲਾਏ ਸੀ ਦਸ ਕੁ, ਉਹਦੇ ਵਿੱਚੋਂ ਤਿੰਨ ਕੁ ਕੋਈ ਸ਼ਰਾਰਤੀ ਪੱਟ ਗਿਆ। ਮੈਂ ਕਿਹਾ ਚਲੋ ਕੋਈ ਨਹੀਂ, ਉਹ ਉਹਦਾ ਕਰਮ ਆ, ਤੁਸੀਂ ਉੱਥੇ ਉਹਦੇ ਥਾਂ ਨਵੇਂ ਲਾ ਲਓ। ਪੌਦਾ ਜਿਹੜਾ ਆ ਉੱਦਾਂ ਵੀਹ ਰੁਪਏ ਦਾ ਮਿਲ ਜਾਂਦਾ ਆ, ਜੇ ਨਹੀਂ ਤਾਂ ਆਧਾਰ ਕਾਰਡ ਲਿਜਾਓ ਸਰਕਾਰੀ ਨਰਸਰੀ 'ਚ ਅਤੇ ਉੱਥੋਂ ਤੁਹਾਨੂੰ ਪੰਜ ਜਾਂ ਦਸ ਪੌਦੇ ਜਿਹੜੇ ਮਿਲ ਜਾਣੇ ਆ, ਕਿੱਕਰ, ਟਾਹਲੀਆਂ, ਬੋਹੜ, ਜੋ ਵੀ ਤੁਹਾਨੂੰ ਚੰਗਾ ਲੱਗਦਾ ਹੈ ਨਾ, ਤਾਂ ਲਾ ਕੇ ਲਾਓ ਆਪਦੇ ਨਿਆਣਿਆਂ ਨੂੰ, ਉਹਨਾਂ 'ਤੇ ਪਾਣੀ ਪਾਉਣ ਲਾਓ।
ਅਤੇ ਨਾਲੇ ਨਿਆਣੇ, ਉਹਨਾਂ ਨੂੰ ਬੱਚਿਆਂ ਨੂੰ ਚੰਗੀ ਸੇਧ ਮਿਲੂਗੀ। ਜਦੋਂ ਪੌਦੇ ਵੱਡੇ ਹੋਣਗੇ, ਆਪਾਂ ਨਾ ਵੀ ਰਹੇ, ਉਹ ਕਹਿਣਗੇ ਵੀ ਆਹ ਸਾਡੇ ਭਾਪੇ ਨੇ ਲਾਇਆ ਸੀ, ਉਹਦੇ ਅਗਾਂਹ ਨਿਆਣੇ ਕਹਿਣਗੇ ਸਾਡੇ ਬਾਬੇ ਨੇ ਲਾਇਆ ਸੀ, ਹੈ ਨਾ। ਹਾਲਾਤ ਹੈਗੇ ਬਹੁਤ ਮੰਦੇ ਮਿੱਤਰੋ। ਮੈਂ ਤਾਂ ਕੱਲ੍ਹ ਦਾ ਦੇਖਦਾ ਵੀ ਗਰਮੀ ਇੰਨੀ ਜ਼ਿਆਦਾ ਆ ਅਤੇ ਏ ਸੀ ਗਿਆਰਾਂ ਵਜੇ ਕੰਮ ਛੱਡ ਗਿਆ ਸੀ ਅਤੇ ਬਾਹਰ ਬੈਠਾ, ਰੁੱਖਾਂ ਹੈਗੇ ਆ, ਚਲੋ ਸਾਡੇ ਬਜ਼ੁਰਗਾਂ ਨੇ ਲਾਏ ਆ ਅਤੇ ਉਹਦੇ ਥੱਲੇ ਮੰਜਾ ਡਾਹ ਕੇ ਬੈਠੇ ਆ। ਲਾਗੇ ਮੋਟਰ ਚਲਾ ਭਰਿਆ ਹੋਇਆ ਪਾਣੀ ਦਾ ਅਤੇ ਉਹਦੇ ਵਿੱਚ ਚੁੱਭੀ ਲਾ ਆਈਦੀ ਆ ਅਤੇ ਗਿੱਲਾ ਕੱਪੜਾ ਕਰਕੇ ਸਿਰ 'ਤੇ ਰੱਖ ਲਈਦਾ, ਹੈ ਨਾ। ਅਤੇ ਆਹ ਮੈਂ ਦੇਖਿਆ ਆ ਕੁੱਤੇ ਪੰਛੀ ਵਿਚਾਰੇ ਜਿਹੜੇ ਵਿਲਕਦੇ ਫਿਰਦੇ ਗਰਮੀ ਦੇ ਨਾਲ। ਅਤੇ ਇਹ ਹੈ ਤਾਂ ਬੰਦਾ ਹੀ ਜ਼ਿੰਮੇਵਾਰ ਆ ਇਹਨਾਂ ਨੂੰ ਵੀ, ਜਿਹੜੇ ਇਹ ਵਿਚਾਰੇ ਤੜਫ ਰਹੇ ਆ ਇੰਨੀ ਗਰਮੀ ਦੇ ਵਿੱਚ। ਅਤੇ ਇਸ ਕਰਕੇ ਵੱਧ ਤੋਂ ਵੱਧ ਪੌਦੇ ਲਗਾਓ, ਬਾਕੀ ਦੇ ਕੰਮ ਫਿਲਹਾਲ ਛੱਡ ਦਿਓ। ਜੇ ਤੁਸੀਂ ਕਹਿੰਦੇ ਅਸੀਂ ਗਰੀਬਾਂ ਦਾ ਇਲਾਜ ਕਰਾਉਣਾ, ਇਹ ਕਰਾਉਣਾ, ਉਹ ਕਰਾਉਣਾ, ਇਕੱਲਾ ਸੋਸ਼ਲ ਵਰਕਰ ਉਹੀ ਨਹੀਂ ਹੁੰਦਾ। ਅਤੇ ਉਹਦੇ ਵਿੱਚ ਵੀ ਮੈਨੂੰ ਲੱਗਦਾ ਜਦੋਂ ਤੁਸੀਂ ਪੌਦੇ ਲਾ ਦੋਗੇ, ਵੱਡੇ ਹੋ ਜਾਣਗੇ, ਹਵਾ ਸਾਫ਼ ਹੋ ਜੂਗੀ, ਬਹੁਤ ਬਿਮਾਰੀਆਂ ਜਿਹੜੀਆਂ ਘੱਟ ਜਾਣਗੀਆਂ। ਸੋ ਵੀਰ ਮੇਰੇ ਜ਼ਰੂਰ ਕਰਿਓ ਇੰਨਾ ਕੁ ਕੰਮ, ਪੰਜਾਬ 'ਤੇ ਤਰਸ ਕਰ ਲਓ ਹੁਣ ਬਸ, ਹੋਰ ਕੁਝ ਨਹੀਂ ਹੈਗਾ। ਦੇਖੋ ਬਾਹਰਲੇ ਮੁਲਕਾਂ 'ਚ ਕਿੱਡੇ ਕਿੱਡੇ ਜੰਗਲ ਆ, ਹੈ ਨਾ। ਕਹਿੰਦੇ ਤੀਹ ਪਰਸੈਂਟ ਜੰਗਲ ਚਾਹੀਦਾ, ਕੋਈ ਕਹਿੰਦਾ ਪੰਜਾਹ ਪਰਸੈਂਟ ਜੰਗਲ ਚਾਹੀਦਾ, ਤਾਂ ਤੁਹਾਡੇ ਪੰਜਾਬ ਦੇ ਕੋਲ ਢਾਈ ਪਰਸੈਂਟ ਜੰਗਲ ਆ। ਉਹ ਵੀ ਪੱਟੀ ਜਾਂਦੀਆਂ ਸਰਕਾਰਾਂ, ਕੋਈ ਕਿਸੇ ਫੈਕਟਰੀ ਲਾਉਣ ਨੂੰ ਦੇਈ ਜਾਂਦਾ, ਕੋਈ ਕਿਸੇ ਨੂੰ ਦੇਈ ਜਾਂਦਾ, ਕੋਈ ਚੋਰੀ ਲੱਕੜਾਂ ਵੱਢੀ ਜਾਂਦੇ ਆ। ਸੋ ਇਸ ਕਰਕੇ ਵੀਰਿਓ ਵੀ ਇਹ ਮੇਰੀ ਬੇਨਤੀ ਆ ਦਿਲੋਂ ਤੁਹਾਨੂੰ, ਜੇ ਕਿਸੇ ਨੂੰ ਨਹੀਂ ਜਗ੍ਹਾ ਮਿਲਦੀ ਹੈ ਨਾ, ਤਾਂ ਮੇਰੇ ਕੋਲ ਆ ਜਿਓ, ਇੱਥੇ ਪੌਦੇ ਲਾ ਜਿਓ ਆਪਦੇ। ਅਤੇ ਐਤਵਾਰ ਦੀ ਐਤਵਾਰ ਆ ਕੇ ਅਤੇ ਪਾਣੀ ਪਾ ਜਿਆ ਕਰਿਓ, ਜਗ੍ਹਾ ਮੈਂ ਤੁਹਾਨੂੰ ਦੇ ਦੂੰਗਾ ਵਾਧੂ। ਅਤੇ ਵੈਸੇ ਤਾਂ ਹਰ ਇੱਕ ਦੇ ਕੋਲ ਲਾਗੇ ਘਰ ਦੇ ਜਿਹੜੇ ਜ਼ਿਮੀਂਦਾਰ ਆ, ਕਿਸਾਨ ਆ, ਉਹਨਾਂ ਦੇ ਕੋਲ ਤਾਂ ਵਾਧੂ ਹੈਗੀ ਆ। ਉਹ ਤਾਂ ਮੇਰੀ ਬੇਨਤੀ ਨੂੰ ਜ਼ਰੂਰੀ ਮੰਨਣ, ਆਪਦੇ ਬੰਨੇ ਜਿਹੜਾ ਦਰਖਤ ਹੈਗਾ ਉਹਨੂੰ ਪਾਲਣ, ਤਾਂ ਹੋਰ ਵੀ ਪੰਜ ਸੱਤ ਲਾਉਣ, ਆਪਦੀ ਮੋਟਰ 'ਤੇ ਲਾਉਣ। ਅਤੇ ਪਾਣੀ ਦੀ ਜਿੰਨਾ ਵੀ ਬਚਾਅ ਹੋ ਸਕਦਾ ਹੈ ਨਾ, ਉਨਾ ਹੀ ਕਰ ਲਓ, ਕਿਉਂਕਿ ਇਹ ਆਪਣਾ ਦੇਸ਼ ਆ, ਆਪਾਂ ਇੱਥੇ ਰਹਿਣਾ ਆ। ਜਿਹੜਾ ਝੋਨਾ ਤੁਸੀਂ ਤਿਆਰ ਕਰਨਾ ਹੈ ਨਾ, ਉਹ ਤੁਹਾਡੇ ਨਿਆਣਿਆਂ ਨੇ ਤਾਂ ਖਾਣਾ ਨਹੀਂ, ਉਹ ਜਿਨ੍ਹਾਂ ਨੇ ਖਾਣਾ ਆ ਉਹਨਾਂ ਨੂੰ ਤੁਹਾਡੇ ਪੰਜਾਬ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਤੁਸੀਂ ਆਪਦਾ ਪੰਜਾਬ ਬਚਾ ਲਓ, ਚੰਗੇ ਰਹੋਗੇ। ਨਹੀਂ ਤਾਂ ਜਿਹੜੇ ਹਿਸਾਬ ਨਾਲ ਤੁਸੀਂ ਪੰਜਾਬ ਨੂੰ ਬੰਜਰ ਬਣਾਉਣ 'ਤੇ ਤੁਰੇ ਆ ਹੈ ਨਾ, ਅਤੇ ਹਾਲਾਤ ਬਹੁਤ ਮੰਦੇ ਹੋਣ ਵਾਲੇ ਆ। ਪੈਸਾ ਹੀ ਨਹੀਂ ਸਾਰਾ ਕੁਛ, ਝੋਨੇ ਨੂੰ ਵੇਚ ਕੇ ਕਿੰਨਾ ਕੁ ਪੈਸਾ ਕਿੱਥੇ ਲੈ ਜਾਓਗੇ ਤੁਸੀਂ, ਕਿੰਨਾ ਡੀਜ਼ਲ ਫੂਕਣਾ ਪੈਣਾ ਤੁਹਾਨੂੰ। ਹਰ ਵਾਰੀ ਮੋਟਰਾਂ ਥੱਲੇ ਨੂੰ ਦਸ ਦਸ ਫੁੱਟ ਕਰੀ ਜਾਂਦੇ ਤੁਸੀਂ। ਕੁਝ ਸੋਚੋ ਵੀਰ ਮੇਰਿਓ। ਸੋ ਬੇਨਤੀ ਨੂੰ ਪ੍ਰਵਾਨ ਕਰਿਓ ਐਤਕੀ, ਬਾਕੀ ਸਾਰਾ ਕੁਛ ਛੱਡ ਕੇ ਪੌਦੇ ਲਾਓ ਜਿੰਨੇ ਵੱਧ ਤੋਂ ਵੱਧ ਲਾ ਸਕਦੇ ਤੁਸੀਂ, ਅਤੇ ਪੰਜਾਬ ਨੂੰ ਐਨ ਨੂੰ ਹਰਿਆ ਭਰਿਆ ਕਰ ਦਿਓ। ਤਾਂ ਬਾਬੇ ਨਾਨਕ ਦਾ ਸ਼ਬਦ ਫੇਰ ਤੁਸੀਂ ਐਨ ਨੂੰ ਸਿੱਧੀ ਧੌਣ ਕਰਕੇ ਪੜ੍ਹ ਸਕਦੇ ਹੈ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨਹੀਂ ਤਾਂ ਐਵੇਂ ਸਵੇਰੇ ਸ਼ਾਮ ਜਿੰਨਾ ਮਰਜ਼ੀ ਪੜ੍ਹੀ ਜਾਓ, ਜਦੋਂ ਉੱਤੇ ਅਮਲ ਨਹੀਂ ਕਰਨਾ ਤੁਸੀਂ, ਸਾਰਾ ਕੁਝ ਤਾਂ ਪਲੀਤ ਕਰਤਾ ਆਪਾਂ, ਹਵਾ ਵੀ ਪਲੀਤ ਕਰਤੀ, ਪਾਣੀ ਵੀ ਪਲੀਤ ਕਰਤਾ। ਹਾਲੇ ਵੀ ਸੰਭਲਣ ਦਾ ਵੇਲਾ ਆ।
ਸੋ ਮੈਂ ਅੱਜ ਬਾਹਰ ਬੈਠਾ ਸੀ ਰੁੱਖਾਂ ਥੱਲੇ ਅਤੇ ਗਰਮੀ ਬਹੁਤ ਜ਼ਿਆਦਾ ਸੀ, ਅਤੇ ਮੈਨੂੰ ਲੱਗਾ ਕਿ ਮੇਰੇ ਮਨ ਦੇ ਵਲਵਲੇ ਸੀ ਇਹ, ਕਿ ਤੁਹਾਡੇ ਨਾਲ ਸ਼ੇਅਰ ਕਰਾਂ। ਮੈਨੂੰ ਆਸ ਆ ਕਿ ਤੁਸੀਂ ਇਹ ਗੱਲ ਨੂੰ ਮੇਰੀ ਨੂੰ ਸਮਝੋਗੇ ਅਤੇ ਕੋਸ਼ਿਸ਼ ਕਰੋਗੇ, ਅਤੇ ਮੈਨੂੰ ਲੱਗਦਾ ਕੋਸ਼ਿਸ਼ ਨੂੰ ਬੂਰ ਪੈਂਦਾ ਹੀ ਆ ਹਮੇਸ਼ਾ। ਜਦੋਂ ਤੁਸੀਂ ਚੰਗਾ ਸੋਚਦੇ ਆ ਅਤੇ ਕੁਦਰਤ ਜਿਹੜੀ ਆ ਉਹ ਮਿਹਰਬਾਨ ਹੁੰਦੀ ਆ ਅਤੇ ਉਹ ਤੁਹਾਡੀ ਹੈਲਪ ਕਰਨੀ ਸ਼ੁਰੂ ਕਰ ਦਿੰਦੇ। ਜਦੋਂ ਤੁਸੀਂ ਆਧਾਰ ਕਾਰਡ ਕੱਢ ਲਿਆ ਆਪਦਾ ਹੈ ਨਾ ਪੌਦੇ ਲਿਆਉਣ ਨੂੰ, ਕੋਈ ਨਾ ਕੋਈ ਸਬੱਬ ਕਈਆਂ ਦੇ ਤਾਂ ਬਣ ਜਾਣਾ, ਉਹਨਾਂ ਨੂੰ ਪੌਦੇ ਘਰ ਹੀ ਮਿਲ ਜਾਣੇ ਵੀ ਆਹ ਲਓ ਪੌਦੇ ਲਾ ਦਿਓ, ਜਾਂ ਕਈਆਂ ਨੂੰ ਸਰਪੰਚਾਂ ਦੇ ਫੋਨ ਆ ਜਾਣੇ ਵੀ ਆਪਾਂ ਪੌਦੇ ਲਾਉਣੇ ਆ ਭਾਈ ਸਾਹਿਬ, ਦੱਸਿਓ ਕਿੱਥੇ ਕਿੱਥੇ ਲਾਈਏ। ਤਾਂ ਬਸ ਉਹਦੇ 'ਚੋਂ ਦਸ ਪੌਦਿਆਂ 'ਤੇ ਨਿਸ਼ਾਨੀ ਲਾ ਲਿਓ ਵੀ ਇਹ ਨਰੇਗਾ ਵਾਲਿਆਂ 'ਤੇ ਨਹੀਂ ਛੱਡਣੇ, ਕਿਉਂਕਿ ਨਰੇਗਾ ਵਾਲੇ ਤਾਂ ਵਿਚਾਰੇ ਹਰ ਸਾਲ ਪੰਜ ਸੌ ਛੇ ਸੌ ਬੂਟਾ ਲਾ ਦਿੰਦੇ ਆ, ਬਾਅਦ 'ਚ ਕੋਈ ਪਾਣੀ ਨਹੀਂ ਪੈਂਦਾ ਉਹਨਾਂ ਨੂੰ, ਜਾਂ ਉਹਨਾਂ ਨੂੰ ਦਿਹਾੜੀਆਂ ਨਹੀਂ ਮਿਲਦੀਆਂ, ਪੈਸੇ ਨਹੀਂ ਆਉਂਦੇ ਪਿੱਛੋਂ, ਅਤੇ ਉਹ ਪੌਦੇ ਹਰ ਵਾਰੀ ਮਰ ਜਾਂਦੇ ਆ। ਅਤੇ ਇਹ ਵੀ ਇੱਕ ਬਹੁਤ ਵੱਡਾ ਪਾਪ ਆ, ਜਦੋਂ ਲਾਇਆ ਹੋਇਆ ਪੌਦਾ ਪੁੱਤਾਂ ਵਾਂਗੂ ਹੈ ਨਾ ਕਿੱਦਾਂ ਉਹ ਜੰਮਦਾ ਆ, ਨਰਸਰੀਆਂ ਵਾਲੇ ਕਿੱਦਾਂ ਉਹਨੂੰ ਕਰਦੇ ਆ, ਵੱਡਾ ਕਰਦੇ ਆ, ਅਤੇ ਬਾਅਦ 'ਚ ਆਪਾਂ ਲਾ ਕੇ ਉਹਨੂੰ ਭੁੱਲ ਜਾਂਦੇ ਹਾਂ ਅਤੇ ਉਹ ਸੁੱਕ ਜਾਂਦਾ ਵਿਚਾਰਾ ਹੈ ਨਾ, ਆਖਰੀ ਸਾਹਾਂ ਤੱਕ ਸਹਿਕਦਾ ਸਹਿਕਦਾ। ਇਸ ਕਰਕੇ ਉਹਨੂੰ ਸਾਲ ਇੱਕ ਪਾ ਦਿਓ ਪਾਣੀ ਐਤਵਾਰ ਦੀ ਐਤਵਾਰ, ਬਰਸਾਤਾਂ 'ਚ ਬਾਹਲੀ ਲੋੜ ਨਹੀਂ ਪੈਣੀ। ਅਤੇ ਸੋ ਕਰਿਓ ਕਿਰਪਾ ਜ਼ਰੂਰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਿਆ ਵੇਖੀ ਤੂੰ ਹੈ ਨਾ ਕੁੱਤੇ ਦੀ ਮੌਤ 'ਤੇ ਮਰਨਾ ਤੂੰ। ਜਿੱਦਾਂ ਹੈ ਨਾ ਗਰਮੀ ਹੋਈ ਆ, ਤਪਸ਼ ਹੋਈ ਆ, ਕੁੱਤੇ ਤਾਂ ਹਾਲੇ ਫਿਰ ਵੀ ਬਚ ਜਾਣਗੇ ਮੈਨੂੰ ਲੱਗਦਾ, ਪਰ ਤੇਰਾ ਬਚਣਾ ਬੜਾ ਮੁਸ਼ਕਲ ਆ। ਤੂੰ ਕੋਈ ਦਰੱਖਤ ਨਹੀਂ ਛੱਡਿਆ, ਧਰਤੀ ਹੇਠੋਂ ਪਾਣੀ ਖਿੱਚਣ 'ਤੇ ਤੇਰਾ ਪੂਰਾ ਜ਼ੋਰ ਲੱਗਾ ਹੋਇਆ ਇਹਨੂੰ ਬੰਜਰ ਬਣਾਉਣ 'ਤੇ। ਕੋਠੀਆਂ 'ਤੇ ਤੂੰ ਮਾਰਬਲ ਪੱਥਰ ਲਾਈ ਜਾਂਦਾ, ਤਪਸ਼ ਮਾਰਦਾ। ਘਰ ਥੋੜ੍ਹਾ ਬਣਾਉਂਦੇ ਆਪਾਂ, ਆਪਾਂ ਤੰਦੂਰ ਬਣਾਉਂਦੇ, ਤੰਦੂਰ ਤੰਦੂਰ ਫਿਰ ਤਪਦੇ ਆ, ਫਿਰ ਏ ਸੀ ਨੂੰ ਅੱਗ ਲਾਉਂਦੇ ਆ, ਏ ਸੀ ਫਿਰ ਬਾਹਰਲੀ ਹਵਾ ਨੂੰ ਗਰਮ ਕਰਦਾ। ਇਸ ਕਰਕੇ ਬੰਦਿਆ ਸੁਧਰ ਜਾ, ਤੂੰ ਚੰਗਾ ਰਹੂੰਗਾ। ਜਿਹੜਾ ਬੰਦਾ ਕਹਿੰਦਾ ਹੈ ਨਾ ਮੈਂ ਲੋਕ ਭਲਾਈ ਦੇ ਕੰਮ ਕਰਨਾ, ਮੈਂ ਸੋਸ਼ਲ ਵਰਕਰ ਬਣਨਾ, ਪਰ ਮੇਰੇ ਕੋਲ ਹੈ ਨਹੀਂ ਗਾ ਕੋਈ ਪੈਸਾ, ਹੈ ਨਹੀਂ ਗਾ ਕੋਈ ਪਲੇਟਫਾਰਮ, ਹੈ ਨਹੀਂ ਗਾ, ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਭਰਾਵਾ, ਪਲੇਟਫਾਰਮ ਕਿਸੇ ਦੀ ਲੋੜ ਨਹੀਂ, ਪੈਸੇ ਕਿਸੇ ਦੀ ਲੋੜ ਨਹੀਂ, ਆਪਣਾ ਆਧਾਰ ਕਾਰਡ ਚੱਕ, ਸਰਕਾਰੀ ਨਰਸਰੀ 'ਚ ਜਾ, ਬਰਸਾਤਾਂ ਸ਼ੁਰੂ ਹੋ ਜਾਣੀਆਂ, ਬੂਟੇ ਉੱਥੋਂ ਦਸ ਤੈਨੂੰ ਮਿਲ ਜਾਣੇ ਫਰੀ। ਬੂਟੇ ਲਿਆ ਕੇ ਹੈ ਨਾ ਜਿੱਥੇ ਸਰਕਾਰੀ ਜਗ੍ਹਾ ਤੈਨੂੰ ਮਿਲਦੀ ਹੈ ਜਿਹੜੀ ਤੇਰੇ ਘਰ ਦੇ ਲਾਗੇ ਹੋਵੇ, ਸੜਕ ਦੇ ਕੰਢੇ, ਤਾਂ ਬੂਟੇ ਲਾ ਦੇ ਅਤੇ ਉਹਨਾਂ ਨੂੰ ਪਾਲ ਦੇ। ਮੈਂ ਕਹਿੰਦਾ ਤੈਨੂੰ ਹੈ ਨਾ ਤੇਰੀਆਂ ਸੱਤਾਂ ਸੱਤ ਕੁਲਾਂ ਤਰ ਜਾਣਗੀਆਂ ਜੇ ਤੂੰ ਪੰਜਾਬ ਨੂੰ ਬਚਾਉਣ ਦੇ ਵਿੱਚ ਆਪਦਾ ਹਿੱਸਾ ਪਾ ਦੂੰਗਾ। ਹੋਰ ਕੋਈ ਤੈਨੂੰ ਸੋਸ਼ਲ ਵਰਕਰ ਕਰਨ ਦੀ ਲੋੜ ਨਹੀਂ, ਕੋਈ ਗਰੀਬ ਦਾ ਇਲਾਜ ਕਰਾਉਣ ਦੀ ਲੋੜ ਨਹੀਂ ਤੈਨੂੰ, ਇਲਾਜ ਆਪੇ ਹੋ ਜਾਣਾ ਜਦੋਂ ਹਵਾ ਸਾਫ਼ ਹੋ ਗਈ, ਹਵਾ ਠੰਡੀ ਹੋ ਗਈ, ਆਕਸੀਜਨ ਦੀ ਮਾਤਰਾ ਜਿਹੜੀ ਆ।